ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲਾਈਟ ਦੀ ਵਾਰੀ ਸੀ ਪੰਜ ਵਜੇ, ਪੰਜ ਵਜੇ ਆਈ ਆ ਤੇ ਭਰਤੇ ਤਿੰਨ। ਇੱਕ ਆ ਇੱਧਰ ਆ ਮੋਟਰ ਨੇ ਭਰਤਾ ਕਿਆਰਾ, ਉਧਰ ਦੋਵਾਂ ਨੇ ਦੋ ਭਰਤੇ। ਬਸ ਆਹ ਲਾਈਨ ਅੱਜ ਹੋ ਜੂ, ਉਹ ਵੀ ਲਾਈਨ ਹੋ ਜਾਣੀ ਅੱਜ। ਕਰਕੇ ਨਿਬੇੜੀਏ ਕੰਮ ਸਾਰਾ, ਛੇਤੀ ਛੇਤੀ ਹੋ ਜਵੇ ਜਿੰਨਾ ਹੁੰਦਾ। ਝੋਨਾ ਕੱਲ੍ਹ ਲਾਉਣਾ ਸ਼ੁਰੂ ਕਰਤਾ ਮਸ਼ੀਨ ਦੇ ਨਾਲ, ਤੇ ਪਾਣੀ ਕੱਲ੍ਹ ਜ਼ਿਆਦਾ ਸੀਗਾ, ਅੱਜ ਘਟ ਜਾਣਾ, ਹੋ ਜਾਣਾ ਇਹਨੇ ਲੈਵਲ 'ਚ। ਤੇ ਕੱਲ੍ਹ ਛੋਟੀਆਂ ਮਸ਼ੀਨਾਂ ਲਾਉਂਦੀਆਂ ਸੀ ਝੋਨਾ, ਜਿਹੜੀਆਂ ਹੱਥ ਵਾਲੀ ਮਸ਼ੀਨ ਆ ਉਹ ਆਪਣੇ ਪਿੰਡ ਹੀ ਆ ਵੀਰਾ ਹੁਣਾਂ ਵੀਰ ਹੁਣਾਂ ਕੋਲੇ, ਤੇ ਉਹਨਾਂ ਨਾਲ ਆਪਣਾ ਕਰਿਆ ਹੋਇਆ ਵਾ ਵੀ ਦਿੱਤੇ ਹੋਏ ਆ ਉਹਨਾਂ ਨੂੰ ਵੀ ਖੱਤੇ ਲਾਉਣ ਨੂੰ। ਅੱਜ ਮੈਂ ਸਵੇਰੇ ਸਵੇਰੇ ਗੇੜਾ ਮਾਰ ਕੇ ਗਿਆ, ਸਾਈਡਾਂ ਤੋਂ ਮੱਕੀ ਜਮਾਂ ਹੀ ਸੁੱਕੀ ਸੀ ਇੱਕ ਗੇੜਾ, ਤੇ ਵਿਚਾਲੋਂ ਜਮਾਂ ਹੀ ਹਰੀ ਆ ਗਈ, ਪੜਦੇ ਵੀ ਹਰੇ ਆ ਦੇ। ਤੇ ਫਿਰ ਮੈਨੂੰ ਕਹਿੰਦੇ ਵੀਰੇ ਵੀ ਮੱਕੀ ਦਾ ਦਾਣਾ ਟੁੱਟਦਾ, ਮੈਂ ਕਿਹਾ ਤੁਸੀਂ ਬੰਦ ਹੀ ਕਰ ਦਿਓ ਵੀ ਇਸ ਵਾਰ ਧੱਕਾ ਨਹੀਂ ਆਪਾਂ ਕਰਨਾ ਮੱਕੀ ਨਾਲ ਜਮਾਂ ਵੀ, ਐਨ ਪਕਾ ਪਕਾ ਵੱਢਣੀ ਆ, ਕਿਉਂਕਿ ਖੱਤੇ ਹੈਗੇ ਆਪਣੇ ਕੋਲ ਖਾਲੀ, ਹੋਰ ਬਥੇਰੀ ਆ ਵੱਢਣ ਵਾਲੀ, ਉਹ ਵੱਢਾਂਗੇ, ਇਹਨਾਂ ਨੂੰ ਕਿਉਂ ਇਹਦੇ ਉੱਤੇ ਖਰਾਬ ਕਰਨਾ ਆਪਾਂ ਕੰਮ। ਤਾਂ ਫਿਰ ਹੁਣ ਬੰਦ ਹੀ ਕਰਤਾ, ਮੈਂ ਕਿਹਾ ਕੋਈ ਨਹੀਂ ਇਹਨੂੰ ਛੱਡ ਦੋ ਐਵੇਂ। ਲਓ ਜੀ, ਆਪਣੀ ਆਹ ਲਾਈਨ ਤਾਂ ਨਿਬੜ ਗਈਆਂ। ਹਾਂ ਵੀ ਹਾਂ ਬਿੱਤਰ, ਇੱਥੇ ਟਰੈਕਟਰ ਬਹੁਤ ਬਹਿੰਦਾ, ਪੂਰਾ ਖੁੱਭ ਗਿਆ ਸੀ ਖੁੰਝੇ ਖਾਂਝੇ। ਮੈਂ ਕਿਹਾ ਲਾ ਦੋ, ਪਤਾ ਕੀ ਹੈ, ਜਿਵੇਂ ਹੁਣ ਖੁੰਝੇ ਹੀ ਨਾ ਲਾਇਆ ਇੱਥੇ ਹੀ ਪਾਣੀ ਪੀਣ ਲੱਗ ਗਿਆ। ਨਰੈਣੇ ਆ ਇਹਦੇ ਆਲੇ ਦਾਲੇ ਇੱਥੋਂ ਕਹੀ ਦੇ ਨਾਲ ਇਹਦੇ ਨਾਲ ਮਿੱਟੀ ਲਾਉਣੀ ਆ ਚੰਗੀ ਤਰ੍ਹਾਂ, ਨਹੀਂ ਇਹਨੇ ਪਾਣੀ ਪੀਣੋਂ ਨਹੀਂ ਹਟਣਾ। ਆ ਖਾ ਸਫੈਦੇ ਨਾਲ ਵੀ ਚੰਗੀ ਤਰ੍ਹਾਂ ਮਿੱਟੀ ਲਾ ਦਿਓ, ਆ ਇਹਦੇ ਨਾਲੋਂ ਮਿੱਟੀ ਸਾਫ਼ ਕਰਕੇ ਨਾਲ ਲਾ ਦਿਓ। ਉਹ ਚੱਲਦੀਆਂ ਮਸ਼ੀਨਾਂ ਦੋ ਝੋਨਾ ਲਾਉਣ ਵਾਲੀਆਂ ਛੋਟੀਆਂ ਹੱਥ ਵਾਲੀਆਂ, ਇੱਕ ਆਹ ਚੱਲਦੀ ਆ, ਇੱਕ ਉਹ ਚੱਲਦੀ ਆ। ਚਲੋ ਗਈ ਹੁਣ ਮਾਸੀ ਤੁਹਾਡੀ।
ਲਾਈਟ ਚਲੇਗੀ, ਦੇਖ ਲਾ। ਹਾਂਜੀ ਵੀਰੇ, ਇੱਕ ਯਾਰ ਮੈਂ ਨਾ ਇਹ ਗੱਲ ਕਰਨੀ ਸੀ ਵੀਰੇ ਕਿ ਜਿਵੇਂ ਜਿਹੜੇ ਵੀਰਾਂ ਨੇ ਚਲੋ ਜਿਨ੍ਹਾਂ ਨੇ ਆਲੂ ਲਾਉਣਾ ਉਹਨਾਂ ਨੇ ਤਾਂ ਚਲੋ ਵੀਰੇ ਲਾਉਣਾ ਝੋਨਾ ਹਨਾ, ਵੀ ਵੀ ਉਹ ਲਾਉਂਦੇ ਆ ਝੋਨਾ, ਮੈਂ ਵੀ ਲਾਉਣਾ ਝੋਨਾ, ਪਰ ਮੈਂ ਵੀ ਉਨੀ ਸਪੀਡ ਤੇ ਨਹੀਂ ਕੋਈ ਝੋਨਾ ਲਾ ਰਿਹਾ ਕਿਉਂਕਿ ਆਪਣੀ ਲੇਬਰ ਨੇ ਆਉਣਾ ਵਾ ਵੀਹ ਇੱਕੀ ਤਰੀਕ ਨੂੰ ਆਉਣਾ, ਉਦੋਂ ਬਾਅਦ ਸ਼ੁਰੂ ਕਰਨਾ ਆਪਾਂ ਝੋਨਾ। ਹੁਣ ਤਾਂ ਮਾੜਾ ਮੋਟਾ ਜਿਹਾ ਸ਼ੁਰੂ ਕਰਿਆ ਹੋਇਆ ਐਵੇਂ ਹਨਾ, ਵੀ ਬਸ ਕਿੱਲਾ ਦੋ ਕਿੱਲੇ ਤਿੰਨ ਕਿੱਲੇ ਲਾਉਨੇ ਆ ਦਿਹਾੜੀ ਦੇ ਬਸ, ਤੇ ਐਵੇਂ ਨਾ ਮਾਤਰ ਜੇ ਕੋਈ ਆਪਾਂ ਨੂੰ ਬਾਹਲਾ ਚੱਸ ਨਹੀਂ ਹੈਗੀ ਕਿ ਨਾ ਆਪਾਂ ਕਾਹਲੀ ਕਰਦੇ ਆ ਹਨਾ, ਤੇ ਨਾ ਹੀ ਮੋਟਰਾਂ ਵੀ ਨਹੀਂ ਚਲਾਈਆਂ ਹੋਈਆਂ, ਬਸ ਮੋਟਰਾਂ ਇੱਕ ਮੋਟਰ ਹੀ ਚੱਲਦੀ ਆ ਬਸ ਉੱਥੇ ਸਹੌਲੀ ਕੱਦੂ ਕੀਤਾ ਉਦੋਂ, ਉਦੋਂ ਬਾਹਲਾ ਨਹੀਂ ਕੀਤਾ ਹੋਇਆ ਹਨਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਠੀਕ ਆ ਵੀ ਯਾਰ ਜਿਹੜੇ ਵੀਰਾਂ ਨੇ ਤਾਂ ਲਾਉਣੀ ਆ ਕਣਕ ਤੇ ਇਕੱਲੇ ਚੌਲ ਹੀ ਲਾਉਂਦੇ ਆ ਹਨਾ, ਯਾਰ ਉਹਨਾਂ ਨੂੰ ਕੀ ਮਜਬੂਰੀ ਆ ਇੰਨੇ ਅਗੇਤੇ ਆ ਝੋਨਾ ਬੀਜਣ ਦੀ, ਦੱਸੋ ਵੀਰੇ। ਵੀ ਜਿਹੜੀਆਂ ਹਾਈਬ੍ਰਿਡ ਵੈਰਾਈਟੀਆਂ ਹੀ ਤੁਸੀਂ ਇੰਨੀਆਂ ਅਗੇਤੀਆਂ ਬੀਜੀ ਜਾਂਦੇ ਹੋ ਵੀਰੇ, ਉਹਦਾ ਨਾ ਬੀਜੋ ਯਾਰ, ਹੋ ਲੈਣ ਦੋ ਠੰਡਾ। ਜਿਹੜੇ ਵੀਰਾਂ ਨੇ ਕਣਕ ਝੋਨਾ ਲਾਉਣਾ ਇਕੱਲਾ, ਉਹਨਾਂ ਨੂੰ ਤਾਂ ਘੱਟੋ ਘੱਟ ਜੇ ਛੱਬੀ ਝੋਨਾ ਵਾ ਉਹ ਤਾਂ ਜੁਲਾਈ 'ਚ ਲਾ ਲਓ, ਤਾਂ ਤੁਹਾਡਾ ਰਿਕਾਰਡ ਤੋੜ ਝਾੜ ਨਿਕਲੂ ਮੇਰੇ ਕਹਿਣ ਤੇ, ਠੀਕ ਨੀ। ਬਾਸਮਤੀ ਵੀ ਜਿੰਨੀ ਲੇਟ ਲੱਗਦੀ ਆ ਉਹ ਵੀ ਉਨਾ ਹੀ ਝਾੜ ਦਿੰਦੀ ਆ, ਠੀਕ ਨੀ। ਇਹ ਨਾ ਸੋਚੋ ਕਿ ਜੇ ਆਪਾਂ ਬਾਸਮਤੀ ਲਾ ਲਈ ਆਪਾਂ ਪਹਿਲਾਂ ਲੈ ਜਾਂਗੇ ਤਾਂ ਆਪਣਾ ਝਾੜ ਪਹਿਲਾਂ ਆ ਜੂ, ਤਾਂ ਇੱਕ ਆਹ ਖੱਤੇ ਠੰਡੇ ਕਰਨ ਵਾਲਾ ਵੀ ਹਾਂ ਹੁਣ ਜੇ ਲਾਈਟ ਆਉਣ ਲੱਗੀ ਤਾਂ ਖੱਤੇ ਠੰਡੇ ਕਰ ਲਈਏ। ਵੀਰੇ ਉਹ ਚੀਜ਼ਾਂ ਤੋਂ ਰੁਕ ਜਾਓ, ਨਾ ਕਰੋ ਯਾਰ, ਪਾਣੀ ਨਾ ਵੇਸਟ ਕਰੋ। ਆਪਾਂ ਤਾਂ ਵੀਰੇ ਸੱਚੀ ਕਹਿਣਾ, ਦੇਖੋ ਮੱਕੀ ਨੂੰ ਪਾਣੀ ਲਾਉਣਾ ਵੀਰੇ ਮਜਬੂਰੀ ਆ, ਠੀਕ ਆ ਨਾ, ਉਹ ਲਾਉਣਾ ਪੈਂਦਾ ਕਿਉਂਕਿ ਫਸਲ ਆ, ਫਸਲ ਬੀਜੀ ਤੋਂ ਬਿਨਾਂ ਪਾਣੀ ਨਹੀਂ ਹੋਣੀ ਹਨਾ। ਮੱਕੀ ਹੁਣ ਦੱਸੋ ਆਲੂ ਪੱਟ ਕੇ ਹੋਰ ਅਸੀਂ ਕੀ ਕਰੀਏ, ਕੁਛ ਨਹੀਂ ਕਰ ਸਕਦੇ। ਪਰ ਜਿਹੜੇ ਵੀਰਾਂ ਨੇ ਇਕੱਲਾ ਕਣਕ ਝੋਨਾ ਲਾਉਣਾ ਵਾ ਉਹਨਾਂ ਨੂੰ ਕੀ ਲੋੜ ਆ ਯਾਰ ਵੀਰੇ ਵੀ ਇੰਨਾ ਅਗੇਤਾ ਝੋਨਾ ਲਾਉਣ ਦੀ ਜਾਂ ਤੁਹਾਨੂੰ ਇੰਨੀਆਂ ਟੈਨਸ਼ਨਾਂ ਲੈਣ ਦੀ। ਇੰਨੀ ਗਰਮੀ ਦੇ ਵਿੱਚ ਆਪਣਾ ਆਪਣਾ ਮੱਚਦੇ ਹੋ, ਹਜੇ ਆਰਾਮ ਨਾਲ ਅੰਦਰ ਪਵੋ, ਏਸੀ ਲਾ ਕੇ ਸੌਂ ਕੇ ਆਰਾਮ ਨਾਲ ਟਾਈਮ ਕੱਢੋ। ਪੱਚੀ ਛੱਬੀ ਤਰੀਕ ਤੱਕ ਜਾਨੂ ਕੀ ਪਤਾ ਮੀਂਹ ਮੂੰਹ ਪੈ ਜਾਵੇ, ਉਦੋਂ ਬਾਅਦ ਆਪਦਾ ਝੋਨਾ ਸ਼ੁਰੂ ਕਰੋ ਵੀਰੇ, ਠੀਕ ਨੀ। ਜੁਲਾਈ 'ਚ ਸ਼ੁਰੂ ਕਰੋ, ਕਾਹਨੂੰ ਐਵੇਂ ਇੰਨਾ ਨਾਲੇ ਝੋਨਾ ਤੁਰਨਾ ਨਹੀਂ, ਮੱਚੀ ਜਾਣਾ ਹਨਾ, ਕੀ ਲੋੜ ਆ ਐਵੇਂ ਪੰਗੇ ਲੈਣ ਦੀ। ਤੇ ਇਹ ਚੀਜ਼ਾਂ ਲਈ ਧਿਆਨ ਦੇਵੋ ਵੀਰੇ, ਜਿਹੜੀਆਂ ਹਾਈਬ੍ਰਿਡ ਵੈਰਾਈਟੀਆਂ ਨੇ ਉਹਨਾਂ ਨੂੰ ਤਾਂ ਜਿੰਨਾ ਲੇਟ ਲਾਵਾਂਗੇ ਉਨਾ ਹੀ ਵਧੀਆ ਝਾੜ ਦਿੰਦੀਆਂ। ਇਹ ਭੁਲੇਖੇ 'ਚ ਨਾ ਰਿਹੋ ਕਿ ਹਾਂ ਵੀ ਜੇ ਕੋਈ ਹੋਰ ਬੰਦਾ ਲੱਗ ਗਿਆ ਲਾਉਣ ਉਹਨੂੰ ਆਪਾਂ ਲਾ ਦਈਏ ਹਨਾ। ਇਸ ਚੀਜ਼ ਤੇ ਵੀਰੇ ਤੁਸੀਂ ਆਪਣੇ ਆਪ ਕੰਟਰੋਲ ਕਰੋ।
ਤੇ ਇੱਕ ਮੈਂ ਸਾਰੇ ਪਿੰਡ ਦਿਆਂ ਨੂੰ, ਮੋਹਤਬਾਰ ਜਿਹੜੇ ਬੰਦੇ ਹੁੰਦੇ ਆ ਪਿੰਡ ਦੇ, ਵੀ ਯਾਰ ਜਿੰਨੇ ਵੀ ਪਿੰਡਾਂ 'ਚ ਨਾ ਟੂਟੀਆਂ ਲੱਗੀਆਂ ਹੋਈਆਂ ਸਰਕਾਰੀ ਟੈਂਕੀਆਂ, ਵੀ ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ। ਵੀ ਮੈਂ ਨਾ ਬਹੁਤ ਪਿੰਡਾਂ 'ਚ ਦੇਖਿਆ ਜਦੋਂ ਟੂਟੀਆਂ ਆਉਂਦੀਆਂ ਨੇ ਸ਼ਰੇਆਮ ਪਾਣੀ ਚੱਲਦਾ ਹੁੰਦਾ ਟੂਟੀਆਂ 'ਚ, ਕੋਈ ਨਹੀਂ ਬੰਦ ਕਰਦਾ। ਘਰਾਂ 'ਚ ਵੀ ਲੱਗਿਆ ਜਿਵੇਂ ਯਾਰ ਬਾਪੂ ਵਾਲਾ ਰਾਜ ਆ ਵੀ ਹਾਂ ਅਸੀਂ ਇੰਨਾ ਬਿੱਲ ਤਾਂ ਦੇਣਾ, ਕਿਹੜਾ ਉਦੋਂ ਵੱਧ ਹੋਣਾ। ਜੇ ਨਾ ਸੱਚੀ ਕਹਿਣਾ, ਜੇ ਆਪਣੇ ਕੈਨੇਡਾ ਅਮਰੀਕਾ ਵਾਲਾ ਹਾਲ ਹੋਵੇ ਅਗਲਾ ਮੂਤਣ ਤੋਂ ਵੀ ਡਰੇ। ਜੇ ਕੈਨੇਡਾ ਅਮਰੀਕਾ ਵਾਲਾ ਹਾਲ ਹੋਵੇ ਨਾ ਵੀ ਪਾਣੀ ਲੈਣ ਦੇ ਵੀ ਪੈਸੇ ਲੱਗਣੇ ਆ ਪੀਣ ਵਾਲੇ ਦੇ, ਤੇ ਜਿਹੜਾ ਨਹਾ ਕੇ ਕੱਢਣਾ ਉਹਦੇ ਵੀ ਪੈਸੇ ਲੱਗਣੇ ਆ। ਫੇਰ ਦੇਖਿਓ ਫੇਰ ਚੁੱਲ ਚੁੱਲ ਹੀ ਡੋਲਿਆ ਕਰਨਗੇ ਸਾਰੇ, ਫੇਰ ਕਿਸੇ ਨੇ ਵੀ ਵਾਧੂ ਪਾਣੀ ਨਹੀਂ ਡੋਲਣਾ। ਤੇ ਇਸ ਜੀ ਚੀਜ਼ ਤੇ ਵੀਰੇ ਆਪਾਂ ਨੂੰ ਰੋਕ ਰੱਖਣ ਦੀ ਬਹੁਤ ਲੋੜ ਆ, ਪਾਣੀ ਨੂੰ ਬਚਾਈਏ। ਤੇ ਐਵੇਂ ਅਗੇਤਾ ਝੋਨਾ ਠੀਕ ਆ, ਜਿਨ੍ਹਾਂ ਨੇ ਆਲੂ ਲਾਉਣੇ ਆ, ਆ ਵੀ ਮੈਂ ਗਲਤ ਕਹਿਣਾ, ਸਰਕਾਰ ਦੇ ਆਹ ਕੰਮ ਬਹੁਤ ਗਲਤ ਆ। ਇੱਕ ਤਾਂ ਤੁਸੀਂ ਪੂਸਾ ਝੋਨਾ ਬੰਦ ਕਰਾਤਾ ਹਨਾ, ਵੀ ਪੂਸਾ ਝੋਨਾ ਤੁਸੀਂ ਬੰਦ ਕਰਾਤਾ, ਫਿਰ ਯਾਰ ਤੁਹਾਨੂੰ ਪੰਦਰਾਂ ਡੇਟ ਦੇਣ ਦੀ ਕਿਹਨੇ ਕਿਹਾ ਸੀ? ਤੁਸੀਂ ਸਾਲੀ ਡੇਟ ਦਿੰਦੇ ਵੀਹ, ਹੁਣ ਪਿਛਲੇ ਸਾਲ ਉਦੋਂ ਪਿਛਲੇ ਸਾਲ ਪੂਸਾ ਝੋਨਾ ਲੱਗਦਾ ਸੀ, ਤੁਸੀਂ ਡੇਟ ਦਿੰਦੇ ਸੀ ਵੀਹ, ਠੀਕ ਆ। ਹੁਣ ਤੁਸੀਂ ਸਾਲਾ ਪੂਸਾ ਝੋਨਾ ਬੰਦ ਕਰਤਾ ਤੇ ਤੁਸੀਂ ਡੇਟ ਦੇਤੀ ਪੰਦਰਾਂ। ਚਲੋ ਤੁਸੀਂ ਪੰਦਰਾਂ ਡੇਟ ਦੇਤੀ, ਠੀਕ ਆ, ਤਾਂ ਤੁਸੀਂ ਯਾਰ ਲਾਈਟ ਹੀ ਉੱਨੀ ਨੂੰ ਦੇ ਦਿਓ, ਤੁਹਾਨੂੰ ਕਿਹੜਾ ਤੁਹਾਨੂੰ ਕਿਹੜਾ ਕੋਈ ਗਾਲਾਂ ਕੱਢਣ ਲੱਗਿਆ, ਠੀਕ ਨੀ? ਇਹ ਚੀਜ਼ਾਂ ਤਾਂ ਸਰਕਾਰ ਨੂੰ ਆਪਣੇ ਆਪ ਦੇਖਣੀਆਂ ਚਾਹੀਦਾ। ਉਹ ਕਹਿੰਦੇ ਅਸੀਂ ਆਹ ਕਰਨਾ ਜਾਂ ਫਲਾਨਾ ਕਰਨਾ, ਇਹ ਜਿਹੀਆਂ ਚੀਜ਼ਾਂ ਉੱਤੇ ਕਿਉਂ ਨਹੀਂ ਤੁਸੀਂ ਆਪਣੇ ਆਪ, ਤੁਹਾਡਾ ਦਿਮਾਗ ਕੰਮ ਕਰਦਾ ਸਰਕਾਰਾਂ ਦਾ? ਪਰ ਅਸਲ 'ਚ ਗੱਲ ਇਹ ਆ ਨਾ ਕਿ ਜਿਹੜੇ ਬੰਦੇ ਏਸੀਆਂ 'ਚ ਬੈਠ ਬੈਠ ਕੇ ਸਲਾਹਾਂ ਲੈਂਦੇ ਆ ਜਾਂ ਸਲਾਹਾਂ ਦੇਣੀਆਂ, ਉਹ ਗੱਲਾਂ ਕਿੱਥੋਂ ਇਹਨਾਂ ਨੂੰ ਪਤਾ ਲੱਗਦਾ ਵੀ ਕੀ ਫੀਲਡ ਦੇ ਵਿੱਚ ਕੀ ਹੋਣਾ ਕੀ ਨਹੀਂ, ਹਨਾ? ਏਸੀਆਂ 'ਚ ਬਹਿ ਕੇ ਇਹ ਤਾਂ ਨਹੀਂ ਉਹ ਦੱਸ ਹੁੰਦਾ ਸਾਰਾ ਕੁਝ। ਤੇ ਮਾੜਾ ਮੋਟਾ ਯਾਰ ਵੀਰੇ ਆਪਾਂ ਹੀ ਸੋਚੋ, ਐਵੇਂ ਆਪਾਂ ਖੇਤ ਠੰਡੇ ਕਰੀ ਜਾਂਦੇ ਆ ਯਾਰ ਵੀ ਦੱਸ। ਮੈਂ ਬਹੁਤ ਦੇਖੀਆਂ ਵੀਰਾਂ ਦੀਆਂ ਮੂੰਹ ਕੱਦੂ ਨਹੀਂ ਕਰ ਰਹੇ ਹੈਗੇ, ਉਹ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਨੱਕੇ ਲਾਈ ਜਾਂਦੇ ਆ। ਵੀ ਵੀਰੇ ਉਹਦੇ ਨਾਲ ਤਾਂ ਕੱਦੂ ਕਰ ਲਓ, ਚਲੋ ਪਾਣੀ ਤਾਂ ਖੜ ਜੂ ਫੇਰ ਤੁਹਾਡਾ। ਵੀ ਖੇਤ ਠੰਡੇ ਕਰਨ ਲੱਗੇ ਹੋਏ ਆ ਵੀ ਖੇਤ ਠੰਡੇ ਕਰ ਲਈਏ, ਦੱਸੋ ਉਹ ਕੋਈ ਗੱਲ ਹੈਗੀ ਆ ਵੀ ਖੇਤ ਠੰਡੇ ਕਰਨ ਵਾਲੀ? ਕਿਹੜਾ ਕੋਈ ਮੈਟਰ ਆ ਯਾਰ ਵੀ ਆਪਾਂ ਖੇਤ ਠੰਡੇ ਕਰਨੇ, ਜਾਂ ਤਾਂ ਝੋਨਾ ਹੀ ਲਾ ਲਓ ਫਿਰ ਤਾਂ ਨਾ। ਜੇ ਲਾਉਣੀ ਆ ਹਾਈਬ੍ਰਿਡ ਵੈਰਾਈਟੀਆਂ ਲਾਉਣੀਆਂ ਵੀਰੇ, ਉਹ ਉਹ ਤਾਂ ਘੱਟੋ ਘੱਟ ਪੱਚੀ ਛੱਬੀ ਤੋਂ ਬਾਅਦ ਲਾਵੋ ਜੇ ਤੁਸੀਂ ਕਣਕ ਝੋਨਾ ਲਾਉਣਾ। ਜੇ ਆਲੂ ਲਾਉਣੇ ਉਹ ਚਲੋ ਲਾਈ ਚੱਲੋ, ਉਹਦਾ ਉਹਨਾਂ ਨੂੰ ਨਹੀਂ ਆਪਾਂ ਕਹਿੰਦੇ ਹਨਾ ਵੀ ਉਹਨਾਂ ਨੇ ਤਾਂ ਚਲੋ ਪਾਣੀ ਕੀ ਵੇਸਟ ਕਰਨਾ, ਉਹਨਾਂ ਤਾਂ ਕੱਦੂ ਕਰਕੇ ਆਪਦਾ ਕਰੀ ਜਾਣਾ ਹਨਾ। ਤੇ ਪਰ ਬਹੁਤ ਔਖਾ ਵਾ ਆਪਾਂ ਹੁਣ ਲਾਉਣਾ ਝੋਨਾ ਆਪਾਂ ਵੀ, ਪਰ ਆਪਾਂ ਸਟਾਪ ਆ ਹਜੇ ਵੀ ਵੀਹ ਬੂ ਤੋਂ ਹੀ ਜ਼ਿਆਦਾ ਸ਼ੁਰੂ ਕਰਾਂਗੇ, ਵੀਹ ਤੋਂ ਬਾਅਦ ਜਾ ਕੇ, ਕਿਉਂਕਿ ਆਪਣੇ ਬੰਦਿਆਂ ਨੇ ਵੀ ਉਦੋਂ ਹੀ ਆਉਣਾ। ਤੇ ਹੁਣ ਤਾਂ ਹਜੇ ਮਿੱਠਾ ਮਿੱਠਾ ਜਿਹਾ ਕੰਮ ਚਲਾਇਆ ਹੋਇਆ, ਕੋਈ ਤੇਜ਼ੀ ਨਹੀਂ ਕੋਈ ਕੁਛ ਨਹੀਂ, ਆਰਾਮ ਨਾਲ ਹੌਲੀ ਹੌਲੀ ਜੇ ਕੰਮ ਚਲਾਇਆ ਤਾਂ ਕਰਕੇ ਹੈਗਾ। ਤੇ ਇੱਕ ਨਾ ਯਾਰ ਅੱਜ ਨਾ ਮੈਂ ਬਹੁਤ ਵਧੀਆ ਇੱਕ ਗੱਲ ਦੇਖੀ ਮੈਂ ਨਾ, ਮੁੱਲਾਂਪੁਰ ਵਿੱਚ ਦੀ ਲੰਘਿਆ ਸੀਗਾ ਤੇ ਆਪਣੇ ਜੱਟਾਂ ਦੇ ਵਿੱਚ ਫਰਕ ਕਹਿਣਾ ਮੈਂ, ਤੇ ਜੱਟਾਂ ਦੇ ਵਿੱਚ ਜਾਂ ਕਿਸਾਨਾਂ ਦੇ ਵਿੱਚ ਜਾਂ ਕੋਈ ਵੀ ਆਪਾਂ ਖੇਤੀ ਰਿਲੇਟਡ ਕਿਰਾਇਆ ਲਾਉਂਦੇ ਆ, ਉਹ ਗੱਲ ਦੇ ਵਿੱਚ ਮੈਂ ਇੱਕ ਗੱਲ ਕਰਨ ਲੱਗਿਆ। ਤੁਸੀਂ ਹੁਣ ਆਪਣੇ ਸਮਝ ਲਓ ਵੀ ਮੇਰੇ ਪਿੰਡ ਦੇ ਵਿੱਚ ਦਸ ਕੰਬਾਈਨਾਂ ਨੇ, ਦਸ ਕੰਬਾਈਨਾਂ ਨੇ, ਐਗਜ਼ਾਮਪਲ ਕਹਿਣਾ ਕਿ ਦਸ ਕੰਬਾਈਨਾਂ ਨੇ, ਦਸ ਮੱਕੀ ਬੀਜਣ ਵਾਲੀਆਂ ਮਸ਼ੀਨਾਂ ਨੇ, ਸਾਰੀਆਂ ਨੇ ਹਨਾ। ਸਾਰਿਆਂ ਨੇ ਰੇਟ ਅੱਡੋ ਅੱਡ ਰੱਖਿਆ ਹੋਇਆ ਹਨਾ, ਇੱਕ ਦੂਜੇ ਤੋਂ ਹਰੇਕ ਨੇ ਘੱਟ ਲੈਣਾ, ਕਿਉਂਕਿ ਜਿਹਨੇ ਜ਼ਿਆਦਾ ਲੈਣਾ ਉਹਨੂੰ ਕੰਮ ਨਹੀਂ ਮਿਲਣਾ, ਠੀਕ ਆ। ਉਹਦੇ ਵਿੱਚ ਮੈਂ ਵੀ ਆਉਣਾ ਕਿ ਆਪਾਂ ਰੇਟ ਲੈਂਦੇ ਆ ਉਹ ਜਿਹੜਾ ਪੂਰਾ ਹੁੰਦਾ ਵੀ ਸਹੀ ਹੁੰਦਾ, ਕਿ ਨਾ ਘਟਾਉਂਦੇ ਆ ਨਾ ਵਧਾਉਂਦੇ ਆ। ਕਿਉਂਕਿ ਵੀਰੇ ਮੈਂ ਖੁਦ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਚਾਰ ਹਜ਼ਾਰ ਰੁਪਈਆ ਦੇ ਕੇ ਕਰਦਾ ਰਿਹਾ, ਤੇ ਉਦੋਂ ਇੰਨਾ ਟਾਈਮ ਪਹਿਲਾਂ ਮੱਕੀ ਵਢਾਉਂਦੇ ਸੀ ਵੀਰੇ। ਮੈਂ ਉਦੋਂ ਯਾਨੀ ਕਿ ਮੈਂ ਕਿਰਾਏ ਤੇ ਵਢਾਈ ਸੀ ਮੱਕੀ, ਕਿਰਾਏ ਤੇ ਵਢਾਉਂਦਾ ਹੁੰਦਾ ਸੀ ਪਹਿਲਾਂ। ਆਪਦੀ ਮਸ਼ੀਨ ਨੂੰ ਆਪਾਂ ਕਟਰ ਨਹੀਂ ਸੀ ਲਾਇਆ, ਕਿਉਂਕਿ ਆਪਣੇ ਕੋਲੇ ਕਟਰ ਆਪਾਂ ਲੇਟ ਲਿਆ ਸੀ, ਉਦੋਂ ਪਹਿਲਾਂ ਵਢਾ ਲੈਂਦੇ ਸੀ। ਤੇ ਮੈਂ ਵੀਰੇ ਉਦੋਂ ਪੈਂਤੀ ਤੋਂ ਚਾਰ ਹਜ਼ਾਰ ਰੁਪਈਆ ਦਿੰਦਾ ਰਿਹਾ ਯਾਰ ਕਿਰਾਇਆ ਹਨਾ। ਕਿੰਨੀ ਪੁਰਾਣੀ ਟਾਈਮ ਦੀ ਗੱਲ ਆ, ਕਿੰਨਾ ਸਾਲਾਂ ਦੀ ਗੱਲ ਆ ਉਹ। ਉਦੋਂ ਡੀਜ਼ਲ ਦਾ ਰੇਟ ਕੀ ਹੁੰਦਾ ਸੀ ਜਾਂ ਸਾਰੇ ਕਾਹੇ ਦਾ ਰੇਟ ਕਿੰਨਾ ਘੱਟ ਸੀ, ਤੇ ਹੁਣ ਦਾ ਰੇਟ ਤੁਸੀਂ ਦੇਖ ਲਓ ਹਨਾ ਕੀ ਆ। ਵੀ ਵਿੱਚ ਲੋਕ, ਮੈਨੂੰ ਇੱਕ ਪਤਾ ਲੱਗਿਆ, ਮੇਰਾ ਮਿੱਤਰ ਆ ਜੋਤ ਤੇ ਕਢਾਣੀ ਤੋਂ, ਉਹਨੇ ਮੈਨੂੰ ਦੱਸਿਆ ਕਿ ਵੀਰੇ ਤੇ ਨਵੀਂ ਬਈ ਬੰਦਾ ਥਾ ਇੱਧਰ ਸਾਡੇ ਵੀ ਨਵੀਂ ਬੰਦਾ ਪ੍ਰੀਤ ਮਸ਼ੀਨ ਲਿਆਇਆ, ਪ੍ਰੀਤ ਦਾ ਕਟਰਾ ਵੀ। ਉਹ ਬੰਦਾ ਕਹਿੰਦਾ ਵੀ, ਕਹਿੰਦਾ ਉਹਨੇ ਇਹ ਸਵਾਲ ਪੁੱਛਿਆ ਕਿਸੇ ਤੋਂ ਵੀ ਤੂੰ ਕਣਕ 'ਚ ਕਿੰਨੇ ਲਏ ਆ? ਉਹ ਕਹਿੰਦਾ ਮੈਂ ਦੋ ਹਜ਼ਾਰ ਦਿੱਤੀ ਆ ਵਾਢੀ। ਕਹਿੰਦਾ ਚੱਲ ਸਾਨੂੰ ਪੱਚੀ ਸੌ ਦੇ ਦੀ, ਮੱਕੀ ਵੱਢ ਦਿੰਦਾ ਤੇ। ਤਾਂ ਉਹਦੀ ਪੱਚੀ ਸੌ ਰੁਪਈਏ ਦੇ ਵਿੱਚ ਮੱਕੀ ਵੱਢਣ ਲੱਗਿਆ ਹੋਇਆ ਬੰਦਾ। ਵੀਰੇ ਇੱਕ ਕਿੱਲੇ ਤੇ ਨਾ, ਇੱਕ ਕਿੱਲਾ ਵਾਢੀ ਤੇ ਸਾਢੇ ਤੇਰਾਂ ਤੋਂ ਚੌਦਾਂ ਸੌ ਰੁਪਈਏ ਦੇ ਵਿੱਚ ਤੇਲ ਖਾਂਦੀ ਆ ਕੰਬਾਈਨ, ਜੇ ਰੋੜਾਂ ਦਾ ਵਿੱਚ ਪਾ ਕੇ ਗਿਣੀ। ਜੇ ਬਿਨਾਂ ਰੋੜਾਂ ਤੋਂ ਗਿਣੀਏ ਤਾਂ ਗਿਆਰਾਂ ਸੌ ਦਾ ਇੱਕ ਕਿੱਲੇ ਦੇ ਵਿੱਚ, ਗਿਆਰਾਂ ਸਾਢੇ ਗਿਆਰਾਂ ਸੌ ਦਾ, ਠੀਕ ਆ। ਇੰਨਾ ਤੇਲ ਤੇਲ ਦਾ ਖਰਚਾ ਵਾ ਵੀਰੇ। ਤੇ ਹੁਣ ਤੁਸੀਂ ਆਪਣੇ ਆਪ ਲਾ ਲਓ ਵੀ ਪੱਚੀ ਸੌ ਰੁਪਈਏ ਦੇ ਵਿੱਚ ਜਾਂ ਤਿੰਨ ਹਜ਼ਾਰ ਜਾਂ ਪੈਂਤੀ ਸੌ ਚ ਕੀ ਬੰਦੇ ਨੂੰ ਬਚਦਾ ਹੋਊਗਾ, ਠੀਕ ਆ। ਮੈਂ ਗੱਲ ਕਰਦਾ ਸੀ ਕਿ ਮੈਂ ਮੁੱਲਾਂਪੁਰ ਵਿੱਚ ਦੀ ਲੰਘਿਆ। ਮੁੱਲਾਂਪੁਰ ਨਾ ਜਿੱਧਰਲੇ ਪਾਸੇ ਉਹ ਸਿੱਧੂ ਸਪੇਅਰ ਪਾਰਟ ਵਾਲੇ ਆ, ਉਹਨਾਂ ਦੇ ਨਾ ਪੁਲ ਤੋਂ ਥੋੜ੍ਹੇ ਜਿਹਾ ਅੱਗੇ ਜਾ ਕੇ ਨਾ, ਅੱਜ ਹੀ ਮੈਂ ਦੇਖੀਆਂ, ਮੈਂ ਅੱਗੇ ਨਹੀਂ ਨੋਟ ਕੀਤਾ, ਅੱਗੇ ਹੁੰਦੀਆਂ ਨਹੀਂ ਸੀ, ਪੰਜ ਗੋਲ ਗੱਪਿਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ, ਪੰਜ ਇਕੱਠੀਆਂ, ਠੀਕ ਆ। ਪੰਜਾਂ ਦਾ ਰੇਟ ਸੇਮ ਆ, ਕਿਸੇ ਨੇ ਇੱਕ ਦੂਜੇ ਤੋਂ ਘਟਾਇਆ ਨਹੀਂ ਹੋਇਆ, ਹਨਾ। ਮੈਨੂੰ ਬੜਾ ਚੰਗਾ ਲੱਗਿਆ ਕਿ ਸਾਰੇ ਜਾਣੇ ਸੇਮ ਰੇਟ ਰੱਖਿਆ, ਠੀਕ ਆ। ਜਿਹਨੇ ਜਿਹਤੋਂ ਖਾਣਾ ਖਾਊਗਾ, ਆਪਦੀ ਬੰਦਾ ਕੁਆਲਿਟੀ ਦਊ ਵੀ ਹਾਂ ਯਾਰ ਵੀ ਮੈਂ ਮੇਰੇ ਵਿੱਚ ਆਹ ਵੱਧ ਆ, ਰੇਟ ਤਾਂ ਨਹੀਂ ਘਟਾਉਣ ਦੀ ਲੋੜ, ਹਨਾ। ਐਵੇਂ ਆਪਣੇ ਬਾਜ਼ਾਰ ਦੇ ਵਿੱਚ, ਜੋਧਾਂ ਬਾਜ਼ਾਰਾਂ ਦੇ ਵਿੱਚ ਉਹ ਲਾ ਲਓ ਕੰਮ। ਤੇ ਜਿਵੇਂ ਆਪਾਂ ਬਾਜ਼ਾਰ ਦੀ ਗੱਲ ਕਰੀਏ, ਹਨਾ, ਤੇ ਬਾਜ਼ਾਰ ਦੇ ਵਿੱਚ ਕਰਿਆਨੇ ਵਾਲੀਆਂ ਦੁਕਾਨਾਂ ਕਿੰਨੀਆਂ ਨੇ, ਹਨਾ, ਤੇ ਕਰਿਆਨੇ ਦੀਆਂ ਦੁਕਾਨਾਂ ਕਿੰਨੀਆਂ ਨੇ? ਤੁਸੀਂ ਇਹ ਦੱਸੋ ਕਿ ਕਿਸੇ ਵੀ ਕਰਿਆਨੇ ਵਾਲੇ ਦੁਕਾਨ ਵਾਲੇ ਨੇ ਕਿਸੇ ਇਹ ਦੂਜੇ ਕਰਿਆਨੇ ਵਾਲੇ ਤੋਂ ਕਿਸੇ ਚੀਜ਼ ਦਾ ਰੇਟ ਘੱਟ ਕਰਿਆ ਹੋਇਆ ਹੈਗਾ? ਨਹੀਂ ਹੈਗਾ ਨਾ। ਫਿਰ ਆਪਾਂ ਕਿਉਂ ਯਾਰ ਘੱਟ ਕਰਦੇ ਆ, ਕਿਉਂ ਇਦਾਂ ਕਰਦੇ ਆ ਸਾਰਿਆਂ ਨਾਲ, ਹਨਾ? ਮਾੜਾ ਮੋਟਾ ਤਾਂ ਦੇਖੋ ਯਾਰ, ਠੀਕ ਨੀ? ਆ ਹੁਣ ਲੈ ਸਪੋਜ਼ ਕਰ ਲਓ ਵੀਰੇ, ਮੈਂ ਇੱਕ ਗੱਲ ਕਰਦਾ, ਹਨਾ, ਲੈ ਕੱਲ ਨੂੰ ਲੇਬਰ ਦੀ ਸ਼ਾਰਟੇਜ ਆ ਗਈ, ਹਨਾ, ਵੀ ਸਮਝ ਲਓ ਵੀ ਲੇਬਰ ਨਾ ਆਈ, ਤੁਸੀਂ ਇਹੀ ਲੇਬਰ ਦਾ ਹਜ਼ਾਰ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਸੌ ਰੁਪਈਆ ਆਪਣੇ ਲੋਕਾਂ ਨੇ ਵਧਾ ਕੇ ਦੇ ਦੇਣਾ ਆਰਾਮ ਨਾਲ, ਉਹ ਕੋਈ ਨਹੀਂ ਮੈਟਰ ਕਰਦਾ। ਜੇ ਬੰਦੇ ਨੇ ਜੇ ਉਹਨਾਂ ਨੇ ਮੰਗ ਲਿਆ ਛੇ ਹਜ਼ਾਰ ਤਾਂ ਛੇ ਹਜ਼ਾਰ ਨੂੰ ਵੀ ਦੇਣਗੇ। ਇਹ ਗੱਲ ਸੱਚੀ ਆ, ਇਹ ਸੱਚਾਈ ਆ। ਤੇ ਜੇ ਮਸ਼ੀਨ ਵਾਲਾ ਆਪਦੀ ਵੀ ਹਾਂ ਭਾਈ ਅਸੀਂ ਤੇਰੇ ਵਾਢੀ ਵਧੀਆ ਕਰਾਂਗੇ, ਹਨਾ, ਜਾਂ ਮਸ਼ੀਨ ਵਾਲਾ ਲਾ ਲਓ ਜਾਂ ਲੇਜ਼ਰ ਕਰਾਹ ਵਾਲਾ ਲਾ ਲਓ, ਮੱਕੀ ਬੀਜਣ ਵਾਲਾ ਲਾ ਲਓ, ਕੋਈ ਵੀ ਲਾ ਲਓ, ਜੋ ਵੀ ਕਿਰਾਇਆ ਲਾਉਂਦਾ ਖੇਤੀਬਾੜੀ ਸੰਦਾਂ ਦਾ, ਤੇ ਵੀ ਉਹਦਾ ਇਹ ਕੰਮ ਆ ਵੀ ਜੇ ਉਹਨੇ ਤੁਹਾਡੇ ਤੋਂ ਦੋ ਸੌ ਰੁਪਇਆ ਜਾਂ ਚਾਰ ਸੌ ਰੁਪਇਆ ਵੱਧ ਮੰਗ ਲਿਆ ਤਾਂ ਤੁਹਾਡੇ ਉਹਦੇ ਵਿੱਚ ਉਹ ਨਿਕਲ ਜਾਂਦੇ ਆ ਵੀ ਨਹੀਂ ਯਾਰ ਵੀ ਵੱਧ ਦਾ ਕੀ ਮੰਗਣਾ, ਜੋ ਜਾਇਜ਼ ਰੇਟ ਚੱਲਦਾ ਬੰਦਾ ਉਹੀ ਮੰਗਦਾ ਵਾ। ਤੇ ਪਰ ਆਪਣੇ ਬੰਦੇ ਜਦੀ ਉਹਦੇ ਉੱਤੇ ਉਹ ਕਰ ਜਾਂਦੇ ਆ ਵੀ ਨਹੀਂ ਨਹੀਂ ਵੀ ਉਹ ਤਾਂ ਰੇਟ ਵੱਧ ਲੈਂਦਾ, ਉਹ ਤੋਂ ਨਹੀਂ ਆਪਾਂ ਵਢਾਉਣੀ, ਉਹ ਤੋਂ ਵਢਾਈ, ਠੀਕ ਨੀ? ਆ ਆਹ ਚੀਜ਼ਾਂ ਚੱਲਦੀਆਂ। ਮੈਨੂੰ ਸਮਝ ਨਹੀਂ ਆਉਂਦੀ ਵੀ ਕਦੋਂ ਆਪਾਂ ਹਟਣਾ। ਆਪਾਂ ਤਾਂ ਸੋਚਿਆ ਹੋਇਆ ਕਿ ਬਸ ਉਨੇ ਕੁ ਦਿਨ ਹੀ ਕਿਰਾਇਆ ਲਾਉਣਾ ਵਾ, ਆਪਾਂ ਬਾਹਰ ਕੰਮ ਕਰਨਾ। ਪਹਿਲਾਂ ਵੀ ਆਪਾਂ ਛੱਡਤਾ ਸੀਗਾ, ਬੰਦ ਕਰਤਾ ਸੀ। ਦੋ ਕੰਬਾਈਨਾਂ ਸੀਗੀਆਂ, ਇੱਕੋ ਆਪਣੇ ਆਪਣੇ ਹੀ ਵੱਢਦੇ ਹੁੰਦੇ ਸੀ ਇੱਕ ਕੰਬਾਈਨ ਨਾਲ, ਹਨਾ। ਤੇ ਫਿਰ ਚਲੋ ਮੱਕੀ ਮੁੱਕੀ ਆਉਣ ਲੱਗੀ, ਫਿਰ ਦੋ ਲੈ ਲਈਆਂ ਵੀ ਚੱਲ ਮੱਕੀ ਮੁੱਕੀ ਤੇ ਵੱਢ ਦਿਆ ਕਰਾਂ। ਤੇ ਹੌਲੈਂਡ ਲੈਣ ਤੋਂ ਬਾਅਦ ਚੱਲ ਇਉਂ ਹੋ ਗਿਆ ਵੀ ਚੱਲ ਹੌਲੈਂਡ ਲਈ ਆ, ਵੀ ਇਹਨਾਂ ਨਾਲ ਕਿਰਾਇਆ ਲਾਇਆ ਜਾਵੇ ਤਾਂ ਚੰਗੀ ਗੱਲ ਆ ਵੀ, ਕਿਉਂਕਿ ਵੀ ਚਲੋ ਵਧੀਆ ਵਾ ਵੀ ਪੈਸੇ ਬਹੁਤ ਲੱਗੇ ਸੀ, ਹਨਾ। ਤੇ ਬਸ ਹੁਣ ਪਹਿਲੀ ਮਸ਼ੀਨ ਦੀ ਤਾਂ ਇੱਕ ਕਿਸ਼ਤ ਰਹਿ ਗਈ ਆ, ਆਹ ਝੋਨੇ 'ਚ ਪੂਰੀ ਹੋ ਜਾਣੀ ਆ, ਦੂਜੀ ਦੀਆਂ ਜਦੋਂ ਪੂਰੀਆਂ ਹੋ ਗਈਆਂ ਉਹ ਵੀ ਬੰਦ ਕਰ ਦੇਣਾ ਬਸ।
ਕਿਉਂਕਿ ਹੈ ਨਹੀਂ ਗਾ ਇੱਥੇ। ਅਗਲੇ ਨੂੰ ਸਾਰੀ ਸਹੂਲਤ ਵੀ ਦੇਣੀ ਆ, ਟਰਾਲੀਆਂ ਦੇਣੀਆਂ, ਸਭ ਕੁਝ ਦੇਣਾ, ਤੇ ਫਿਰ ਵੀ ਅਗਲੇ ਉਹ ਕਰਨ ਲੱਗ ਜਾਂਦੇ ਆ ਕਿ ਹਾਂ ਬਈ ਹਨਾ। ਤੁਸੀਂ ਇਹ ਦੇਖ ਲਓ ਕਿ ਸਾਡੇ ਪਿੰਡ ਮੱਕੀ ਵਾਧੂ ਆ ਹਨਾ, ਕਿ ਵਾਧੂ ਆ, ਤੇ ਪਰ ਮੇਰੀ ਪਿੰਡ ਵਾਢੀ ਬਿਲਕੁਲ ਨਹੀਂ ਹੈਗੀ। ਤੇ ਆਪਾਂ ਵੜ ਵੜਦੇ ਨੇ ਹੈ ਨਹੀਂ ਗੀ ਵਾਢੀ, ਕਿਉਂਕਿ ਸਾਡੇ ਪਿੰਡ ਹੋਰ ਮਸ਼ੀਨਾਂ ਆਉਂਦੀਆਂ ਨੇ, ਉਹ ਰੇਟ ਘੱਟ ਨੂੰ ਵੜਦੀਆਂ ਨੇ, ਤੇ ਉਹਦੇ ਚਿਰ ਤੇ ਆਪਾਂ ਆਪਾਂ ਤੋਂ ਘੱਟ ਲਈ ਨਹੀਂ ਜਾਂਦੇ। ਬਸ ਇਹ ਚੀਜ਼ ਤੇ ਆਪਾਂ ਵੱਢ ਨਹੀਂ ਸਕਦੇ ਹਨਾ। ਬਸ ਇਹੀ ਚੱਕਰ ਤੇ ਆਪਾਂ ਨਹੀਂ ਕਰ ਸਕਦੇ, ਕੀ ਕੀਤਾ ਜਾਵੇ ਹੁਣ। ਤੇ ਇੱਕ ਮੈਂ ਫਰਕ ਦੱਸਿਆ ਕਿ ਆਪਣੇ ਕਿੰਨਾ ਫਰਕ ਆ ਆਪਣੀਆਂ ਜ਼ਿਮੀਂਦਾਰਾਂ ਦੇ, ਕਿਸਾਨਾਂ ਦੀ ਸੋਚ ਦੇ ਵਿੱਚ ਤੇ ਜਿਹੜੇ ਆਮ ਲੋਕ ਬਿਜ਼ਨਸ ਆਪਦਾ ਕਰਦੇ ਆ ਉਹਨਾਂ ਦੀ ਸੋਚ, ਠੀਕ ਹੈ, ਇੰਨਾ ਫਰਕ ਆ। ਆਪਣੀ ਸੋਚ ਪਤਾ ਨਹੀਂ ਕਿੱਥੇ ਆ, ਕੀ ਕਰਦੇ ਆ ਆਪਾਂ ਹਨਾ। ਹਾਂ, ਜ਼ਮੀਨ ਦਾ ਮਾਮਲਾ ਜੇ ਆਪਾਂ ਜ਼ਮੀਨ ਦਾ ਮਾਮਲਾ ਤਾਂ ਕਹਿੰਦੇ ਨਹੀਂ ਯਾਰ ਉਹ ਘੱਟ ਦਿੰਦਾ ਵਾ ਤਾਂ ਸਾਤੋਂ ਵੀ ਘੱਟ ਲੈ ਲਾ, ਤਾਂ ਜ਼ਮੀਨ ਸਾਨੂੰ ਦੇ। ਨਹੀਂ, ਉਹ 'ਚ ਆਪਾਂ ਵਧਾ ਕੇ ਆਵਾਂਗੇ ਹਨਾ, ਤੇ ਵੀ ਵਧਾ ਕੇ ਲਵਾਂਗੇ ਸੋਚ ਤਾਂ। ਤੇ ਬਸ ਇਦਾਂ ਹੀ ਆ ਕਿ ਕੰਮ ਪਤਾ ਨਹੀਂ। ਤੁਸੀਂ ਸੋਚੋ ਕਿ ਹਨਾ ਕਿ ਇੰਨੇ ਸਾਲ ਪਹਿਲਾਂ ਡੀਜ਼ਲ ਦਾ ਰੇਟ ਕੀ ਸੀ ਤੇ ਅੱਜ ਦੇ ਦਿਨ 'ਚ ਡੀਜ਼ਲ ਦਾ ਰੇਟ ਕੀ ਆ, ਤੇ ਕੀ ਕੰਬਾਈਨ ਦਾ ਰੇਟ ਕੀ ਆ। ਤੁਸੀਂ ਦੇਖੋ ਲੋਹੇ ਦੇ ਮਸ਼ੀਨਰੀ ਵੀ ਲੋਹੇ ਦੇ ਸਪੇਅਰ ਪਾਰਟ ਆ, ਉਹਨਾਂ ਦਾ ਭਾਅ ਕਿੰਨਾ ਵਧਿਆ ਹੋਇਆ, ਡਰਾਈਵਰਾਂ ਦੀ ਤਨਖਾਹ ਕਿੰਨੀ ਬਣ ਗਈ ਹਨਾ, ਤੇ ਕਿੰਨਾ ਜ਼ਿਆਦਾ ਆ ਸਭ ਕੁਝ ਦਾ ਖਰਚਾ। ਤੇ ਪਰ ਨਾ ਉਹ ਚੀਜ਼ ਕੋਈ ਨਹੀਂ ਦੇਖਦਾ। ਆਪਣੇ ਜਿਹੜੇ ਕੰਬਾਈਨਾਂ ਵਾਲੇ ਆ ਉਹ ਤਾਂ ਜਮਾਂ ਹੀ ਨਹੀਂ ਦੇਖਦੇ, ਉਹਨਾਂ ਨੂੰ ਤਾਂ ਬਸ ਐਂ ਆ ਵੀ ਸਾਡਾ ਟਾਇਰ ਘੁੰਮ ਜਾਵੇ ਬਸ, ਉਹ ਤੱਕ ਮਤਲਬ। ਕੰਬਾਈਨਾਂ ਵਾਲਿਆਂ ਦਾ ਤਾਂ ਇੰਨਾ ਜਾਣੀ ਕਿ ਸਿਰੇ ਕੰਮ ਕਰਿਆ ਹੋਇਆ, ਪਤਾ ਨਹੀਂ ਕੀ ਸੋਚ ਰੱਖਦੇ ਆ ਹਨਾ ਕਿ ਤੁਸੀਂ ਯਾਰ ਠੀਕ ਆ ਇੱਕ ਸਾਲ ਨਹੀਂ ਵਾਢੀ ਮਿਲੂ, ਉਦੋਂ ਅਗਲੇ ਸਾਲ ਨਹੀਂ ਮਿਲੂ, ਉਦੋਂ ਬਾਅਦ ਆਪੇ ਮਿਲੂ ਯਾਰ, ਤੁਹਾਡਾ ਕੋਈ ਨਾ ਕੋਈ ਤਾਂ ਬੰਦਾ ਸਾਥ ਦਿੰਦਾ ਹੀ ਆ, ਇਹ 'ਚ ਕਿਹੜੀ ਗੱਲ ਆ ਹਨਾ। ਪਰ ਨਹੀਂ, ਆਪਾਂ ਰੇਟ ਘਟਾ ਕੇ ਵੱਢੋ, ਉਹ ਚੀਜ਼ ਜ਼ਿਆਦਾ ਵਧੀਆ ਰਹਿੰਦੀ ਹੈ। ਜੇ ਰੇਟ ਘਟਾ ਕੇ ਵੱਢਾਂਗੇ ਉਹਦੇ ਵਿੱਚ ਆਪਣਾ ਜ਼ਿਆਦਾ ਬੈਨੀਫਿਟ ਮਿਲਦਾ ਵਾ। ਤੇ ਉਹ ਚੀਜ਼ਾਂ ਆਮ ਹੀ ਹੁੰਦੀਆਂ, ਕਰਦੇ ਆ ਬੰਦੇ। ਅੱਜ ਆਪਣੇ ਨੱਬੇ ਦਸ ਦੀ ਸੀਲ ਲੀਕ ਹੋ ਗਈ ਬਾਈ। ਬੈਰਿੰਗ ਤਾਂ ਠੀਕ ਆ, ਚੌੜਾਂ ਦੇ ਨਹੀਂ ਮਾਰ ਲਏ ਆ, ਚੌੜਾਂ ਨਹੀਂ ਮਾਰਤੇ, ਹੋਰ ਕਿਹਨੇ ਮਾਰਨੇ ਆ। ਟਰੈਕਟਰ ਬਣੇ ਕਿਸ ਕੰਮ ਨੂੰ ਆ ਤੇ ਆਪਣੇ ਚਲਾਉਂਦੇ ਕਿਸ ਕੰਮ ਨੂੰ ਆ, ਤੇ ਇਹੀ ਚੀਜ਼ ਹੋਣੀ ਆ। ਮੈਂ ਤਾਂ ਇਹ ਹੈਰਾਨ ਹੁੰਨਾ ਕਿ ਤੁਸੀਂ ਆਪ ਜ਼ੋਰ ਲਾ ਲਓ ਰੱਸੇ ਦਾ, ਠੀਕ ਨੀ।
ਆਪਾਂ ਟਰੈਕਟਰ ਏਜੰਸੀ 'ਚ ਨਹੀਂ ਖਲਾਉਂਦੇ, ਆਪਾਂ ਉਰੇ ਪਾਲ ਬਾਈ ਬੈਠਾ ਸਾਡਾ ਆਹ ਦੇ ਇੱਥੇ ਹੀ ਖਲਾਉਂਦੇ ਆ। ਵੀ ਵੀਰ ਨੇ ਵੀਡੀਓ ਦੇਖ ਕੇ ਲਿਆਂਦਾ ਨੱਬੇ ਦਸ ਇੱਥੇ, ਇਹਦਾ ਵੀ ਕਲੱਚ ਨਹੀਂ ਚੱਲਦਾ। ਇਹ ਟੂ ਵੀਲਰ ਪੱਠਿਆਂ ਨਾਲ ਆਪਣੀ ਵੀਡੀਓ ਦੇਖ ਕੇ ਲੈ ਕੇ ਆਇਆ ਵੀ। ਸੀਲ ਲੀਕ ਹੋਈ ਆ ਆਪਣੀ ਇਹਦੀ। ਪਾਲ ਬਾਈ, ਤੇਲ ਕਿੰਨਾ ਨਿਕਲਿਆ ਮਗਰੋਂ? ਵਾਧੂ ਨਹੀਂ ਯਾਰ ਤੇਲ, ਹਵਾ ਨਾ ਟਰਾਲੀ ਇੱਕ ਜੈਕ ਕੱਢਿਆ ਨਹੀਂ ਹਜੇ, ਹਵਾ ਲੈ ਗਿਆ ਸੀ ਤੇ ਫਿਰ ਮੈਂ ਕਿਹਾ ਵੀ ਹੋਰ ਪਾਈ ਦਵਾਂਗੇ ਫਿਰ।
ਆ ਨਾ ਤਾਂ ਮੈਂ ਉਹਦੇ ਟਰੈਕਟਰ ਤੇ ਬੈਠਾ ਤੇਰੇ ਮੇਰੇ ਯਾਦ ਆਇਆ ਮਾਰਿਆ।
ਆ ਸੀਲ ਲੀਕ ਹੋਣ ਨਾਲ ਵੀ ਤਾਂ ਘਟ ਗਿਆ ਹੋਣਾ। ਨਹੀਂ, ਸੀਲ ਜੀ ਤਾਂ ਲੀਕ ਹੁੰਦੀ ਸੀ ਇਹਦੀ। ਆ ਟਾਇਰ ਜਿਹਾ ਤਾਂ ਲਿਬੜਿਆ ਹੀ ਰਿਹਾ ਦੋ ਤਿੰਨ ਦਿਨ, ਕਿੰਨੀ ਦਿਨਾਂ ਤੋਂ ਲਿਬੜਿਆ ਹੋਇਆ, ਤਿੰਨ ਚਾਰ ਦਿਨ ਹੋ ਗਏ ਲਿਬੜਿਆ ਹੀ ਹੋਇਆ ਸੀ ਟਾਇਰ ਇਹਦਾ।
ਦੋ ਚਾਰ ਬੰਦੇ ਮਾਰੇ। ਮੈਂ ਕਹਿੰਦਾ ਨਿੱਕੀ ਦੇ ਮੁੰਡੇ ਮੰਡੇ ਦੇ ਵੀ ਕਹਿੰਦੇ ਸੱਟ ਲੱਗੀ ਆ।
ਨਿੰਦੀ ਦੇ ਮੁੰਡੇ ਦਾ।
ਹੈਗਾ।